ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Aulakh dairy farm ਤੇ। ਤੇ ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਔਲਖ ਤੇ ਜ਼ਿਲ੍ਹਾ ਇਸ ਪਿੰਡ ਨੂੰ ਫਰੀਦਕੋਟ ਲੱਗਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਾਂਗੇ ਵੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋਸਤੋ, ਜਿਹੜੀ ਤੁਸੀਂ ਸਾਹਮਣੇ ਸਕਰੀਨ ਤੇ ਮੱਝ ਦੇਖ ਰਹੇ, ਇਹਨੇ ਤੀਜਾ ਸੂਆ ਸੂਣਾ ਹੈ। ਚਾਰ ਤੋਂ ਪੰਜ ਦਿਨ ਹਜੇ ਮੱਝ ਦੇ ਪੂਰੇ ਹੋਣ ਦੇ ਵਿੱਚ ਬਾਕੀ ਹੈ। ਚੰਗਾ ਕੱਦ ਕਾਠ ਹੈ ਤੇ ਸਾਫ਼ ਥਣ ਹਵਾਨੇ ਦੀ ਮੱਝ ਹੈ ਤੇ ਚਾਰਾਂ ਪੰਜਾਂ ਦਿਨਾਂ ਤੱਕ ਜਿਹੜਾ ਮੱਝ ਨੇ ਚੰਗਾ ਹਵਾਨਾ ਬਣਾ ਕੇ ਫੇਰ ਮੱਝ ਨੇ ਸੂਣਾ ਤੇ ਪੂਰੇ ਵਧੀਆ ਕੱਦ ਕਾਠ ਦੀ ਚੰਗੀ ਵੇਲ ਹੈ ਮੱਝ ਦੀ। ਤੇ ਜੇ ਕਿਸੇ ਵੀਰ ਦੇ ਪਸੰਦ ਆਵੇ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਤੁਸੀਂ ਉਸ ਨੰਬਰ ਤੇ ਕਾਲ ਕਰਕੇ ਇਹ ਮੱਝ ਖਰੀਦ ਸਕਦੇ ਆ। ਰੇਟ ਇਹਦਾ ਜਿਹੜਾ ਫੋਨ ਤੇ ਹੋਊਗਾ, ਤੁਸੀਂ ਫੋਨ ਕਰਕੇ ਰੇਟ ਪੁੱਛ ਸਕਦੇ ਆ। ਸਾਰੇ ਦੋਸਤਾਂ ਦਾ ਵੀਡੀਓ ਵੇਖਣ ਲਈ ਧੰਨਵਾਦ ਤੇ ਜੁੜੇ ਰਹੋ ਆਪਣੇ ਚੈਨਲ ਔਲਖ ਟੀਵੀ ਦੇ ਨਾਲ। ਧੰਨਵਾਦ ਜੀ।